ਗਾਇਕੀ ਦੇ ਵਿੱਚ ਬਾਈ ਇਹ ਹੁੰਦਾ ਵੀ ਉਹਦੇ 'ਚ ਨਾ ਅਲੱਗ-ਅਲੱਗ ਟਰਮਾਂ ਹੁੰਦੀਆਂ ਨੇ। ਜਿੱਦਾਂ ਪਹਿਲਾਂ ਆਪਾਂ ਗਾਣਾ ਲਿਖਦੇ ਹਾਂ, ਲਿਖਾਉਂਦੇ ਹਾਂ ਜਾਂ ਲਿਖਦੇ ਹਾਂ, ਫਿਰ ਮਿਊਜ਼ਿਕ ਹੁੰਦਾ, ਉਹ ਮਤਲਬ ਕਿ ਥੋੜ੍ਹਾ ਥੋੜ੍ਹਾ ਪਾਰਟ ਹੁੰਦੇ ਆ। ਫਿਰ ਉਸ ਤੋਂ ਬਾਅਦ ਜਦੋਂ ਸ਼ੂਟ ਹੁੰਦਾ, ਉਹ ਵੀ ਇੱਕ ਦਿਨ ਜਾਂ 2 ਦਿਨ, ਹੈ ਨਾ, ਇੱਦਾਂ ਹੁੰਦਾ। ਜਿਹੜਾ ਹੁੰਦਾ ਵਾ ਇਹਦਾ ਮੂਵੀ ਦੇ ਵਿੱਚ ਲਗਾਤਾਰ ਜਿਵੇਂ 10 ਦਿਨ ਮੂਵੀ ਚੱਲੀ ਤਾਂ 10 ਦਿਨ ਲਗਾਤਾਰ ਉੱਥੇ ਉਹ ਚੱਲੀ ਜਾਂਦਾ ਸ਼ੂਟ, ਨਾ। ਅਤੇ ਜਿਹੜਾ ਮਜ਼ੇ ਵਾਲੀ ਗੱਲ ਆ ਵੀ ਉਹ ਮੂਵੀ ਦੇ ਵਿੱਚ ਇਹ ਹੁੰਦਾ ਸੀਗਾ ਵੀ ਆਪਦੇ ਆਪ ਨੂੰ ਬਸ ਮੈਨੂੰ ਇਹ ਹੁੰਦਾ, ਮੈਂ ਸ਼ੁਰੂ ਤੋਂ ਜ਼ਿੰਦਗੀ ਦੇ ਵਿੱਚ ਇਹ ਰੱਖਿਆ ਵੀ ਹਾਂ ਯਾਰ ਕੁਛ ਚੀਜ਼ ਕਰਕੇ ਦਿਖਾਉਣੀ ਆ, ਠੀਕ ਹੈ। ਉਹ ਚੀਜ਼ ਮੈਨੂੰ ਬਸ ਸਵਾਦ ਦੇ ਰਹੀ ਸੀ ਵੀ ਯਾਰ ਮੈਂ 100% ਨੂੰ 110% ਦੇਵਾਂ। ਬਸ ਉਹ ਟਰਾਈ ਦੇ ਵਿੱਚ ਮੈਨੂੰ ਸਵਾਦ ਆ ਰਿਹਾ ਸੀ, ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਹਾਂ ਵੀ ਮਜ਼ਾ ਆ ਰਿਹਾ ਸੀ ਨਾ। ਅਤੇ ਮੈਂ ਉਹ ਕੀਤੀ ਆ ਅਤੇ ਮੈਨੂੰ ਐਂ ਸੀ ਵੀ ਜੇ ਮੈਂ ਇਹ ਮੂਵੀ ਵਧੀਆ ਕਰੂੰਗਾ ਤਾਂ ਹੀ ਅੱਗੇ ਆਪਾਂ ਹੋਰ ਮੂਵੀਆਂ ਕਰ ਸਕਦੇ ਹਾਂ ਨਾ। ਅਤੇ ਮੈਂ ਸ਼ੁਰੂ ਤੋਂ ਇਹੀ ਸਟਰਗਲ ਦੇ ਵਿੱਚ ਆ, ਮੈਂ ਕੋਈ ਚੰਗਾ ਸੁਨੇਹਾ ਪੰਜਾਬ ਲਈ ਦੇ ਜਾਂ। ਹੁਣ ਪਹਿਲਾਂ ਮੈਂ ਜਿਹੜੇ ਗਾਣੇ ਕਰ ਰਿਹਾ, ਉਹ ਵੀ ਮੈਂ ਜੇ ਖੜਕੇ ਦੜਕੇ ਲਈ ਕਰ ਰਿਹਾ, ਉਹ ਮਨੋਰੰਜਨ ਲਈ ਸੱਭਿਆਚਾਰਕ ਹੀ ਟਰਾਈ ਰੱਖਦਾ ਵਾਂ। ਹੁਣ ਮੈਨੂੰ ਇਹ ਆ ਵੀ ਮੈਂ ਜੇ ਕੁਛ ਫਿਲਮਾਂ 'ਚ ਕਰਾਂ ਤਾਂ ਕੁਛ ਚੰਗਾ ਕਰ ਜਾਵਾਂ।